ਦੇ ਰਾਤ ਅੰਮ੍ਰਿਤਸਰ ਦੇ ਪਤਲੀ ਘਰ ਗਲੀ ਨੰਬਰ 2 ਦੇ ਵਿੱਚ ਇੱਕ ਖੌਫਨਾਕ ਘਟਨਾ ਵਾਪਰੀ ਜਦੋਂ ਕੁਝ ਹਮਲਾਵਾਰਾਂ ਨੇ ਬਿਓ ਪੁੱਤ ਤੇ ਅੰਨੇ ਵਾਰ ਗੋਲੀਆਂ ਚਲਾ ਦਿੱਤੀਆਂ ਦੋਵੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਪੁਲਿਸ ਨੇ ਇਸ ਮਾਮਲੇ ਵਿੱਚ ਮਨੀ ਨਾਵ ਦੇ ਸਖਸ਼ ਨੂੰ ਗ੍ਰਿਫਤਾਰ ਕਰਕੇ ਤੇ ਉਸ ਦੇ ਸਾਥੀਆਂ ਨੂੰ ਦੋਸ਼ੀ ਕਰਾਰ ਦਿੱਤਾ ਆਪਣਾ ਨਾਮ ਕੀ ਹੈ ਸਰ ਮੇਰਾ ਨਾਮ ਹੈ ਪਰਮਜੀਤ ਮੇਰੇ ਹਸਬੰਦ ਦਾ ਨਾਮ ਹੈ ਨਿਰੇਸ਼ ਕੁਮਾਰ ਤੇ ਮੇਰੇ ਬੇਟੇ ਦਾ ਨਾਮ ਹੈ ਅਭਿਸ਼ੇਕ ਪੱਟੇ ਰਾਤੀ ਕੀ ਇਹੋ ਜਿਹਾ ਵਾਪਰਾ ਵਾਪਰੇ ਜਿਹੜਾ ਤੁਹਾਨੂੰ ਹਸਪੀਟਲ ਆਣਾ ਸਰ ਇਹ ਮੇਰੇ ਬੇਟਾ ਤੇ ਮੇਰੇ ਹਸਬੰਦ ਨੇ ਲੇਬਰ ਨੂੰ ਛੱਡ ਕੇ ਆ ਰਹੇ ਸੀ ਤੇ ਇਸ ਤੇ ਪਤਾ ਨਹੀਂ ਉਹ ਕੋਈ ਉਹਨਾਂ ਨੇ ਗੋਲੀ ਪਿਛਲੀ ਹੈਗੀ ਕੋਈ ਕੋਈ ਹੈਗੀ ਲੜਾਈ ਚੱਲਦੀ ਸੀ ਤੇ ਉਹਨਾਂ ਨੇ ਪਿੱਛੇ ਗੋਲੀਆਂ ਚਲਾਤੀਆਂ ਕਿੰਨੀਆਂ ਕ ਗੋਲੀਆਂ ਚੱਲੀਆਂ ਗੋਲੀਆਂ 3 5 ਜੋ ਮੇਰੇ ਬੇਟੇ ਤੇ ਚੱਲੀਆਂ ਤੇ 5 ਹੀ ਮੇਰੇ ਹਸਬੰਦ ਤੇ ਚੱਲੀਆਂ ਵਾ ਇਹ ਇਹੋ ਜਿਹਾ ਕੀ ਵਾਪਰਾ ਵਾਪਰਿਆ ਤੇ ਜਿਹੜਾ ਤੇ ਨਾਲੇ ਗੋਲੀਆਂ ਚਲਾਈਆਂ ਸਰ ਪਤਾ ਨਹੀਂ ਕਿ ਜੁਵਾ ਖੇ ਰੇ ਤੇ ਉਹਨਾਂ ਨੇ ਪਤਾ ਨਹੀਂ ਇਹ ਵੇਲੇਵਰ ਨੂੰ ਛੱਡ ਕੇ ਆ ਰਹੇ ਸੀ ਤੇ ਇਹਨਾਂ ਨੇ ਪਿਛਲਾ ਕੋਈ ਹੈਗਾ ਹੀ ਲੜਾਈ ਝਗੜਾ ਚੱਲਦਾ ਪਹਿਲੇ ਮੇਰੇ ਬੇਟੇ ਦਾ ਹਮਲਾ ਕੀਤਾ ਸੀ ਪਿੱਛੋਂ ਦੀ ਵਾਰ ਇਹਨਾਂ ਨੇ ਕੀਤਾ ਸੀ ਤੇ ਹੁਣ ਇਹਨਾਂ ਨੂੰ ਗੋਲੀ ਚਲਾਤੀ ਹੈ ਮੇਰੇ ਬੇਟੇ ਦੇ ਅਭਿਸ਼ੇਪ ਪੱਟੀ ਤੇ ਤੇ ਔਰੇ ਮੇਰੇ ਹਸਬੰਦ ਦੀ ਨਰੇਸ਼ ਮਾਰ ਕੇ ਹੈ ਕਿਹੋਂ ਦਾ ਵਾਕਿਆ ਹੈ ਕੀ ਤੋਂ ਗੋਲੀਆਂ ਚੱਲੀਆਂ ਸੀ ਕੱਲੇ ਦਾਤੀ ਚੱਲੀਆਂ ਸੀ ਤੇ ਤੁਸੀਂ ਉਹਨੂੰ ਹਸਪੀਟਲ ਦੀਵਾਲੀ ਵਾਲੇ ਦਿਨ ਚੱਲੀਆਂ ਸੀ ਦਿਵਾਲੀ ਵਾਲੇ ਦਿਨ ਹਾਂਜੀ ਦਿਵਾਲੀ ਵਾਲੇ ਦਿਨ ਰਾਤ 1 ਵਜੇ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈ ਸਰ ਬਹੁਤ ਹਾਲ ਪੜਿਆ ਉਹਨਾਂ ਦਾ ਮਾੜਾ ਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਅਨਸਾਫ਼ ਚਾਹੀਦਾ ਉਹਨਾਂ ਕੋ ਆਪਣਾ ਨਾਮ ਮੇਰਾ ਨਾਮ ਜੀ ਉਲਫਤਰਾਨੀ ਹੈ ਕੀ ਹੋਇਆ ਇਹ ਜਿਹੜਾ ਤੁਹਾਨੂੰ ਹਸਪੀਟਲ ਲਾਣਾ ਪਿਆ ਮੈਂ ਸਰ ਮਿੰਟੇ ਪਤਾ ਨਹੀਂ ਪਰ ਮੇਰਾ ਬੇਟਾ ਹੈ ਨਾ SLA 21 ਸੀ ਉਹਨੇ ਵੀ ਐ ਤਰ੍ਹਾਂ ਮਤਲਬ ਵੀ ਆਪਣੀ ਜਹਨ ਕਰਨ ਦੇ ਹੀ ਦਿਵਾਲੀ ਆਪਣੇ ਘਰ ਦੇ ਵਿੱਚ ਵੀ ਆਪਣੇ ਗਏ ਉਧਰ ਉਧਰ ਨੂੰ ਮੁੰਡਿਆਵਾਲ ਚਲੇ ਗਏ ਉੱਥੇ ਬੱਚੇ ਜੂਆ ਖੇਲਦੇ ਹੋਣੇ ਆ ਤੇ ਅਭੀ ਸ਼ੇਖ ਤੇ ਹੈਗਾ ਨਹੀਂ ਸੀ ਅਭੀ ਸ਼ੇਖ ਆਪਣੀ ਲੇਬਰ ਛੱਡ ਕੇ ਆ ਰਿਹਾ ਸੀ ਤੇ ਆਪਣੇ ਲੇਬਰ ਨੂੰ ਛੱਡ ਕੇ ਆਉਣ ਦੀ ਬਜਾਾ ਉੱਥੇ ਹੀ ਛੱਡੇ ਬੰਦੇ ਕੰਮ ਕਰਦੇ ਸੀ ਤੇ ਆਪਣੀ ਲੇਬਰ ਨੂੰ ਜਦੋਂ ਛੱਡਿਆ ਆਪਣੇ ਪਾਪਾ ਦੇ ਕੋਲ ਆਇਆ ਉੱਤੇ ਲੋਕ ਜੂਆ ਖੇਲਣਦੇ ਸੀ ਉੱਤੇ ਖੇਲਦੇ ਖੇਲਦੇ ਉਹ ਮੁੰਡਿਆਂ ਦੇ ਨਾਲ ਪੁਰਾਣੀ ਦੁਸ਼ਮਣੀ ਸੀ ਇੱਕ ਇੱਕ ਸਾਲ ਡੇਢ ਸਾਲ ਹੋ ਗਿਆ ਮੇਰੇ ਵੱਡੇ ਪੋਤਰੇ ਨੂੰ ਵੀ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਆ ਬਾਵਾ ਤੇ ਟੁੱਕਿਆ ਸੀ ਉੱਤੇ ਗਲੀ ਦੇ ਵਿੱਚ ਸੈਂਡੀ ਦੀ ਦੁਕਾਨ ਤੇ ਅਸੀਂ ਫੇਰ ਵੀ ਪੁਲਿਸ ਨੂੰ ਕੋਰਟ ਤੇ ਕੀਤੀ ਪਰ ਪੁਲਿਸ ਨੇ ਸਾਡੀ ਮਤ ਕੋਈ ਨਹੀਂ ਕੀਤੀ ਅੱਜ ਤੱਕ ਫਿਰ ਵੀ ਚੁੱਪ ਕਰ ਗਿਆ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਿਹਾ ਚਲੋ ਕੋਈ ਨਹੀਂ ਕੋਈ ਨਹੀਂ ਕੋਈ ਅਰੋਣ ਮੇਰੇ ਬੱਚੇ ਨੇ ਮੇਰੇ ਪੁੱਤਰੇ ਤੇ ਵੀ 4 5 ਗੋਲੀਆਂ ਨਾ ਚਲਾਈਆਂ ਤੇਰੇ ਪਾਪਾ ਤੇ ਵੀ ਚਲਾਈਆਂ ਪੁਰਾਣੀ ਸੀ ਲੜਾਈ ਝਗੜਾ ਹਾਂਜੀ ਹਾਂ ਤੇ ਹੁਣ ਬੇਸਤਰਾ ਹੀ ਆ ਫਿਰ ਰਾਤ ਦੇ ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਮਾਰ ਕੇ ਗਏ ਨੇ ਗੋਲੀਆਂ ਰਹਿੰਦੇ ਪਰਲੇ ਮੱਲੇ ਤੇ ਉਹਨਾਂ ਦੇ ਮਾਂ ਪਿਓ ਕਿੱਥੋਂ ਦਾ ਵਾਕਿਆ ਇਹ ਜੀ ਇੱਥੇ ਹੋਇਆ ਵਾ ਮੈਂ ਅਸੀਂ ਨਿੱਕਾ ਸਿੰਕ ਨੌਲੀ ਰਹਿੰਦੇ ਆ ਉਤੋਂ ਦੇ ਹੀ ਆ ਪਰਲੇ ਛੱਠੀ ਮੱਲੇ ਦੇ ਮੁੰਡੇ ਆ ਲੋ ਗੋਲੀਆਂ ਕਿੱਥੇ ਚੱਲੀਆਂ ਸੀ ਗੋਲੀਆਂ ਜੀ ਚੱਲੀਆਂ ਲੋ ਨੰਬਰ ਜੀ ਵਾਲੇ ਇੱਥੇ ਕੋਈ 2 ਨੰਬਰ ਜੀ ਕਿੱਥੇ ਗੋਲੀ ਉਹ ਉੱਥੇ ਬੱਚੇ ਉੱਥੇ ਕੋਈ ਜੂਆ ਜਾਂ ਕੋਈ ਕਰਦੇ ਹੋਣੇ ਆ ਚਰਾਪੀ ਕੇ ਆ ਸਭ ਮਜ਼ਾਕ ਕਈ ਦੀਵਾਲੀ ਸੀ ਨਾ ਕੱਲ ਬੱਚੇ ਬੱਚੇ ਕਰਦੇ ਹੀ ਆ ਪਰ ਅੱਭੀ ਨਹੀਂ ਸੀਗਾ ਅੱਭੀ ਤੇ ਲੇਬਰ ਚ ੱਡ ਕੇ ਆ ਰਿਹਾ ਸੀ ਤੋ ਉਥੇ ਚਲੇ ਗਏ ਲੇਬਰ ਨੂੰ ਛੱਡ ਕੇ ਸਿੱਧੀ ਮੋੜ ਤੇ ਗੋਲੀ ਕਿੱਥੇ ਚਲੀ ਆ ਸਿੱਧੀ ਮੋੜ ਤੇ ਸਿੱਧੀ ਮੋੜ ਤੇ ਹਾਂਜੀ ਦੋ ਨੰਬਰ ਕਿਤੇ ਉਥੇ ਦੋ ਨੰਬਰ ਗਲੀ ਨਾਲ ਹੀ ਕਿੰਨੇ ਕ ਜਣੇ ਸੀ ਜਿਹਨਾਂ ਉਹ ਜੀ 5 6 ਜਣੇ ਸੀ ਮਨ ਲਾ ਕੀਤਾ ਉਹਨਾਂ ਨੇ ਜਿਹੜਾ ਉਹਨਾਂ ਨੇ ਇੱਕ ਸਾਗਰ ਜੀ ਇੱਕ ਇੱਕ ਦਾ ਨਾਂ ਸਾਗਰ ਆ ਮੁੰਡੇ ਦਾ ਨਾਂ ਹਾਂਜੀ ਉਹਨੂੰ ਫੋਨ ਕਰਕੇ ਬੁਲਾਇਆ ਗਿਆ ਅਭਿਸ਼ੇਕ ਨੂੰ ਅਭੀ ਨਹੀਂ ਸੀ ਹੈਗਾ ਉਥੇ ਇਹ ਕੋਈ ਪੁਰਾਣੀ ਗੰਜੀ ਸੀ ਇਹ ਪੁਰਾਣੀ ਸੀ ਤੇ ਹੁਣ ਵੀ ਪ੍ਰਸ਼ਾਸਨ ਕੋਲ ਕੀ ਮੰਗ ਕਰ ਰਹੇ ਅਸੀਂ ਇਨਸਾਫ ਮੰਗਦੇ ਅੱਗੇ ਵੀ ਸਾਡੇ ਨਾਲ ਕੀਤਾ ਹੁਣ ਵੀ ਕੀਤਾ ਹੁਣੇ ਸੀ ਕਿੱਥੇ ਵੈਜਗੇ ਕੋਈ ਉਹਨਾਂ ਦੇ ਕੋਈ ਪੁਰਾਣੇ ਰਿਕਾਰਡ ਪਾਣੀ ਪਰਕਾਨੇ ਪੁਰਾਣੇ ਰਿਕਾਰਡ ਉਹਨਾਂ ਨੇ ਕੰਟਰੋਲਮੈਂਟ ਬੋਰਡ ਤੇ ਆ ਗਏ ਆ ਕੀ ਮਤਲਬ ਕਿ ਇਦਾਂ ਦਾ ਉਹਨਾਂ ਦੇ ਰਿਕਾਰਡ ਜਿਹੜੇ ਤੁਹਾਡੇ ਨਾਲ ਇਦਾਂ ਜਿਹਾ ਸਾਡੇ ਨਾਲ ਅਸੀਂ ਬੜਾ ਉਹਨਾਂ ਨਾਲ ਸਮਝੌਤੇ ਵੀ ਕੀਤੇ ਵੀ ਚਲੋ ਕੋਈ ਨਹੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹਾਡੇ ਬੱਚਿਆਂ ਨੇ ਕੋਈ ਵਾਰ ਦਿੱਤੀ ਨਹੀਂ ਕੀਤੀ ਭਾਵੇਂ ਮੱਲੇ ਚੋਂ ਪੁੱਛ ਲੋ ਜੇ ਕੀਤੀ ਵੀ ਹੋਊਗੀ ਤਾਂ ਪਹਿਲਾਂ ਉਦੋਂ ਹੀ ਹੋਈ ਮੁੜ ਕੇ ਨਹੀਂ ਕੋਈ ਗੱਲ ਹੁੰਦੀ ਨਹੀਂ ਪੁਰਾਣੀ ਸੀ ਪੁਰਾਣੀ ਲੜਾਈ ਸੀ ਜੀ ਸਰ ਜਿਹੜੀ ਪ੍ਰਸਧਾਨ ਨੂੰ ਗੋਲੀ ਚੜੀਆਂ ਕੀ ਸਰ ਮਾਮਲਾ ਸੀਗਾ ਕੀ ਹੋਇਆ ਇਹ ਦੀਵਾਲੀ ਵਾਲੀ ਰਾਤ ਜਿਹੜਾ ਵਾ ਨਰੇਸ਼ ਕੁਮਾਰ ਤੋਂ ਉਹਦਾ ਬੇਟਾ ਵਿਸ਼ੇਕ ਜਿਹੜਾ ਪੁਤਲੀ ਘਰ ਤੋਂ ਉਹਨਾਂ ਪਰਚੀ ਲਈ ਸੀ ਤੋਂ ਤੇ ਜਿਹੜਾ ਉਹਨਾਂ ਤੇ ਇੱਕ ਮਨੀਆ ਰਵਿੰਦਰ ਸਿੰਘ ਮਨੀ ਨਕਾ ਸੈਕਲੋਨੀ ਦਾ ਦਾ ਸਾਥੀ ਗੋਤਮਦੁੱਲਾ ਇਹਨਾਂ ਨੇ ਜਿਹੜਾ ਉਹਨਾਂ ਨਾਲ ਝਗੜਾ ਕੀਤਾ ਉਦੋਂ ਉਹਨਾਂ ਨੂੰ ਜਿਹੜਾ ਗੋਲੀਆਂ ਮਾਰੀਆਂ ਗਈਆਂ ਇਸ ਸੰਬੰਧੀ ਸੀ ਮਕਦਮਾ ਦਰਜ ਕਰ ਲਿਆ ਦੋਨਾਂ ਦੇ ਬਾਈ ਨੇਮ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਸਭ ਕੁਝ ਸੀਸੀਟੀਵੀ ਸਾਹਮਣੇ ਆਈ ਸੀਸੀਸੀਸੀਟੀਵੀ ਹੈਗੀ ਸਾਡੇ ਕੋਲ ਜਿਹੜੀ ਘਟਨਾ ਵਾਪਰੀ ਸਾਰੀ ਕੈਮਰੇਜ ਕੈਦ ਹੋ ਗਈ ਹੈ ਉਹ ਤੋਂ ਸਾਨੂੰ ਆਇਡੈਂਟੀਫਾਈ ਹੋਏ ਨੇ ਬੰਦੇ ਸਰ ਜਿਹੜੇ ਹਮਲਾਵਰ ਨੇ ਹਮਲਾਵਰ ਦੋਸ਼ੀ ਹਥਿਆਰ ਗੜਈ ਉਹਨਾਂ ਨੂੰ ਹਥਿਆਰ ਤੇ ਫਿਲਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਨਾ ਹੀ ਹਥਿਆਰ ਬਰਾਮਦ ਹੋਏ ਨੇ ਇਬਰਾਮ ਜੀ ਪ੍ਰੰਤਿ ਪਤਾ ਲੱਗੂ ਕਿ ਰਸਾਂਸੀ ਕੇ ਨਜਾਇਜ਼ ਸਰੇ ਪਿਛਲੇ ਜਿਹੜਾ ਜੇਲ੍ਹ ਤੋਂ ਸੁੱਟ ਕੇ ਵੀ ਆਇਆ ਸੀ ਜਿਹੜਾ ਹਾਂਜੀ ਥੋੜੇ ਦਿਨ ਪਹਿਲਾਂ ਇਹ ਆਪਣਾ ਜਮੰਤ ਤੇ ਆਇਆ ਸੀ ਜਿਹੜਾ ਮਨੀਆ ਗੁਰਾਵਿੰਦਰ ਸਿੰਘ ਮਨੀ ਕਾਰਨ ਕੀ ਝਗੜਾ ਹੈ ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈ ਗਈ ਸੀ ਉਸੇ ਕਰੋਂ ਝਗੜਾ ਹੈ ਅੱਛੇ ਕਿੰਨੇ ਪਹਿਲਾਂ ਰਵਿੰਦਰ ਸਿੰਘ ਦੇ ਦੋ ਦੋ ਤੇ ਦੋ ਤਿੰਨ ਪਰਚੇ ਹੈਗੇ ਪਹਿਲਾਂ ਇਹ ਕਾਰ ਮੈਕਟਰ ਦਾ ਲੜਾਈ ਝਗੜੇ ਦੇ ਪਰ ਹੁਣ ਕੀ ਕਾਰਵਾਈ ਹੈ ਮਕਦਮਾ ਜਿਹੜਾ ਵਹ ਅਟੈਂਪਟ ਟੂ ਮਰਡਰ ਦਾ ਇਹਨਾਂ ਦਾ ਦਰਜ ਕਰ ਲਿਆ ਭਾਈ ਨੇ ਦੋਸ਼ੀਆਂ ਨੂੰ ਫੜ ਲਈ ਰੇਡ ਕੀਤਾ ਜਾ ਰਿਹਾ ਹੈ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਜ਼ਖਮੇ ਖਤਰੇ ਤੋਂ ਬਾਹਰ ਨਹੀਂ ਜਰੇ ਇਲਾਜ ਨੇ